ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Takdeer Suit Collection ਤੇ। ਅੱਜ ਆਪਾਂ ਕੱਟ ਪੀਸ ਲੈ ਕੇ ਆਏ ਹਾਂ ਜੀ, ਜਿਨ੍ਹਾਂ ਦਾ ਰੇਟ ਰਹੂਗਾ 150 ਰੁਪਿਆ। ਇਹ ਆਪਣੇ ਅਲੱਗ-ਅਲੱਗ ਕੱਪੜੇ 'ਚ ਹੋਣਗੇ, ਜਿਵੇਂ ਕਰੇਬ ਆ ਗਿਆ, ਫਿਓਨਾ ਆ ਗਿਆ, ਵਿੱਚ ਵੈਲਵਟ ਆ ਗਿਆ। ਇਹਨਾਂ ਦਾ ਰੇਟ ਅਲੱਗ-ਅਲੱਗ ਹੋਊਗਾ। ਜਿਵੇਂ ਫਿਓਨਾ ਵਾਲਾ ਇਹ ਤੁਹਾਨੂੰ 5 ਮੀਟਰ 150 'ਚ ਹੀ ਮਿਲ ਜੂਗਾ ਤੇ ਇਹ 250 'ਚ, ਸੌਰੀ, 100 ਰੁਪਏ 'ਚ, ਵੈਲਵਟ ਵਾਲਾ 100 ਰੁਪਏ 'ਚ ਮਿਲ ਜੂਗਾ। ਜੇਕਰ ਤੁਹਾਨੂੰ ਕੋਈ ਵੀ ਪੀਸ ਚਾਹੀਦਾ ਤਾਂ ਆਪਣਾ ਸਕਰੀਨ ਤੇ ਨੰਬਰ ਚੱਲ ਰਿਹਾ, ਸਾਨੂੰ ਕਾਲ ਕਰ ਸਕਦੇ ਹੋ, ਮੈਸੇਜ ਵੀ ਕਰ ਸਕਦੇ ਹੋ। ਇਹ ਅਲੱਗ-ਅਲੱਗ ਹੋਣਗੇ, ਜਿਵੇਂ ਇਹ 5 ਮੀਟਰ ਹੋਊਗਾ, ਇਹ 2.5 ਮੀਟਰ, ਉਹ ਵੀ ਨੇਵੀ ਬਲੂ 5 ਮੀਟਰ, ਉਹ ਵੀ 5 ਮੀਟਰ, ਇਸ ਤਰ੍ਹਾਂ ਅਲੱਗ-ਅਲੱਗ ਹੋਣਗੇ। ਜਿਵੇਂ ਵੈਲਵਟ ਦਾ ਪੀਸ ਆ ਗਿਆ ਜੀ, ਇਹਦਾ ਰੇਟ ਰਹੂਗਾ 100 ਰੁਪਇਆ। ਰੇਟ ਵੀ ਅਲੱਗ-ਅਲੱਗ ਹੋਣਗੇ, ਲਗਭਗ ਸਾਰੇ 150 ਦੇ ਕਰੀਬ ਹੀ ਹੋਣਗੇ। ਤੇ ਵੈਲਵਟ ਆਊਗਾ ਆਪਣੇ 'ਚ, ਇਹ 100 ਰੁਪਏ ਦਾ ਕੱਟ ਪੀਸ ਹੈ। ਇਹ ਸਿਰਫ ਇਕੱਲਾ ਸ਼ਰਟ ਦਾ ਕੱਪੜਾ ਹੈਗਾ। ਜੇਕਰ ਕੋਈ ਵੀ ਪੀਸ ਚਾਹੀਦਾ ਤਾਂ ਸਾਡੇ ਨਾਲ ਆਪਣਾ ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ, ਸਾਨੂੰ WhatsApp ਤੇ ਮੈਸੇਜ ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you ਜੀ।